ਹਾਂਜੀ ਬਾਈ, ਅੱਜ ਦੀ ਵੀਡੀਓ ਆਪਣੇ ਆਪਦੇ ਘਰੋਂ ਲੈ ਕੇ ਆਏ ਆ। ਅੱਜ ਦੀ ਵੀਡੀਓ ਵਿੱਚ ਇੱਕ ਜਰਸੀ ਵੈੜ ਦਾ ਨਗੀਨਾ ਦਿਖਾਉਣਾ ਆਪਾਂ ਦੂਜੇ ਸੂਏ, ਜੋ ਕਿ ਦਿਨ ਅੱਜ ਵੀਰਵਾਰ ਦਾ, ਹੁਣੀ ਸੂ ਕੇ ਹੀ ਹਟੀ ਆ। ਮੰਨ ਕੇ ਚਲੋ 1.5-2 ਘੰਟੇ ਹੋਏ ਹੋਣੇ ਸੂਈ ਨੂੰ, ਤੇ ਨਾਲ ਦੀ ਨਾਲ ਇਹਦੀ ਜੇਰ ਬਿਲਕੁਲ ਸਾਰੀ ਦੀ ਸਾਰੀ ਪੈ ਚੁੱਕੀ ਆ। ਤੇ ਬਾਕੀ ਫੇਸ ਕੁਆਲਿਟੀ ਵਗੈਰਾ ਸਾਰਾ ਚੈੱਕ ਕਰ ਲਓ। 5062 ਦੀ ਆ, ਫਾਰਮ ਦੇ ਵਿੱਚੋਂ ਆਪਾਂ ਖਰੀਦੀ ਸੀਗੀ। ਮੰਨ ਕੇ ਚੱਲੋ ਵੀ 17 ਤੋਂ 18 ਕਿਲੋ ਦੁੱਧ ਦਿੱਤਾ ਇਹਨੇ ਪਹਿਲਾਂ ਨੇ। ਤੇ ਅਡਰ ਕੁਆਲਿਟੀ ਕਰਮ ਵਾਲੀ ਦੀ ਦੇਖ ਸਕਦੇ ਹੋ, ਬਿਲਕੁਲ ਸਾਫ ਸੁਥਰੀ ਆ। ਹਵਾਨੇ ਦੀ ਬਹੁਤ ਵਧੀਆ, ਖੁੱਚਾਂ ਤੋਂ ਉੱਪਰ ਲੇਵਾ ਸਾਰਾ, ਕੋਈ ਟੁੱਟਮਾ ਨਹੀਂ ਹੈਗਾ। ਤੇ ਬਾਕੀ ਚਾਰੇ ਥਣ ਬੀੜੀ ਦੇ ਪਾਵੇਂ ਵਾਂਗੂ ਪੂਰੇ ਨਿਖੜਵੇਂ ਤੇ ਗੈਪ ਤੇ ਲੱਗੇ ਹੋਇਆ, ਤੁਸੀਂ ਇੱਥੋਂ ਚੈੱਕ ਕਰ ਸਕਦੇ ਹੋ। ਪੂਰਾ ਸੋਹਣਾ ਮੁੱਠੀ ਵਾਲਾ ਹੱਥ ਆ, ਅੱਜ ਦੀ ਘੜੀ ਕੋਈ ਭਲ ਭੁੱਲ ਨਹੀਂ। ਬਾਕੀ ਥੋੜਾ ਘਣਾ ਗੁੜ ਦੇਣਾ ਪੈਂਦਾ ਤੇ ਇਦੋਂ ਬਾਅਦ ਥੋੜੀ ਜਿਹੀ ਭਲ ਪਾਊਗੀ, ਪਰ ਅੱਜ ਦੀ ਘੜੀ ਕੋਈ ਵੈੜ ਤੇ ਭਲ ਨਹੀਂ ਹੈਗੀ 1% ਵੀ। ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ। ਦਿੱਤਾ ਇਹਨੇ ਵੱਛਾ ਜੀ, 17-18 ਕਿਲੋ ਪਲੂਨ ਦਾ ਦੁੱਧ ਦਿੱਤਾ ਹੋਇਆ। ਦੂਜੇ ਸੂਏ ਹੁਣ ਸੂਈ ਆ, ਮੰਨ ਕੇ ਚਲੋ ਵੀ ਇਸ ਵਾਰ ਦੁੱਧ ਦੀ ਚੰਗੀ ਉਮੀਦ ਆ ਤੇ ਵਧੀਆ, ਕਿਉਂਕਿ ਤਿਆਰੀ 'ਚ ਹੋ ਕੇ ਵੈੜ ਸੂਈ ਆ। ਤੇ ਪ੍ਰੋਪਰ ਜੇਰ ਜੂਰ ਸਾਰੀ ਇੱਕ ਨੰਬਰ ਪੈ ਚੁੱਕੀ ਆ, ਦੇਖ ਸਕਦੇ ਹੋ ਤੁਸੀਂ। ਤੇ ਜਿਹੜੀ ਇਹਦੀ ਵਾਜਬ ਰੇਟ ਆ, ਮੁੱਲ ਚਾਹੇ 85 ਕਰਾ ਲਓ ਜੀ, ਚਾਹੇ 80,000 ਕਰਾ ਲਓ, 76,000 ਰੁਪਏ ਦੇ ਵਿੱਚ ਆਪਾਂ ਇਹ ਵੈੜ ਦੇਣੀ ਆ। ਤੇ ਬਾਕੀ ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ। ਮਾੜੀ ਰਾਜੂ ਤੋਰ, ਬਾਲਟੀ ਪਾਸੇ ਧਰ, ਬਾਲਟੀ ਪਾਸੇ। ਤੇ ਪਿੰਡ ਭਦੌੜਾ ਜੀ, ਜ਼ਿਲ੍ਹਾ ਬਰਨਾਲਾ ਗਾ। ਬਾਕੀ ਕਲਰ ਕੁਲਰ ਬਹੁਤ ਸੋਹਣਾ ਵੈੜ ਦਾ, ਕਿਸੇ ਪਾਸੇ ਹੱਥ ਧਰਾ ਨਹੀਂ। ਦੂਜਾ ਸੂਆ, 6 ਦੰਦ ਦਾ ਓਰੀਜਨਲ ਜੀ।
ਪਾਣੀ ਵੀ ਪੀ ਲੇਗਾ।
ਐਡੀ ਦੂਰ ਨਹੀਂ ਜਾਣਾ ਫਿਰ ਇਹਨੇ, ਬਸ ਇੱਧਰ ਨੂੰ ਤੋਰ ਦੇ, ਜੇਰ ਤੇ ਨਾ ਚੜਾ ਦੀ। ਪਾ ਲੈ ਜਾ, ਮਾੜੀ ਹੌਲੀ ਤੋਰ ਦੇ, ਕੋਈ ਨਾ ਪਿਆਰ ਨਾਲ। ਤੋਰਾ ਤੂਰਾ ਚੈੱਕ ਕਰ ਸਕਦੇ ਹੋ ਵੈੜ ਦਾ ਬਾਈ, ਤਿਆਰੀ ਬਹੁਤ ਸੋਹਣੀ ਆ। ਬਾਹਲਾ ਨਹੀਂ, 17-18 ਕਿਲੋ ਦੁੱਧ ਤਾਂ ਕਿਤੇ ਗਿਆ ਹੀ ਨਹੀਂ ਹੈਗਾ, ਜੇ ਜ਼ਿਆਦਾ ਦੀ ਆਪਾਂ ਨਾ ਗੱਲ ਕਰੀਏ। ਬਾਕੀ ਖੜਨੀ ਖੁੜਨੀ ਦੇਖੋ ਕਿੰਨੀ ਸੋਹਣੀ ਆ, ਮੂੰਹ ਸਿਰ ਦੀ ਕਿਸੇ ਪਾਸੇ ਹੱਥ ਧਰਾ ਨਹੀਂ। ਪੰਜਾਬ ਵਾਲੀ ਓਰੀਜਨਲ, ਪੂਰੇ ਵੱਡੇ ਕੱਦ ਵਾਲੀ ਜਰਸੀ ਆ। ਮੋੜ ਲਿਆ। ਤੇ 76,000 ਦੇ ਵਿੱਚ ਇਹ ਗੱਡੀ 'ਚ ਤੁਹਾਡੀ 'ਚ ਚੜ੍ਹ ਜਾਣੀ ਆ ਬਾਈ। ਛੋੜ ਛੱਪਾ ਮਾੜਾ ਮੋਟਾ ਹੋਊਗਾ, ਬਾਹਲਾ ਫਰਕ ਨਹੀਂ ਪੈਣਾ ਮੇਰਾ ਭਰਾ। ਜੇ ਕਿਸੇ ਨੂੰ ਵਧੀਆ ਵੈੜ ਪਸੰਦ ਆਉਂਦੀ ਆ ਤਾਂ 9592274571 ਤੇ ਕੰਟੈਕਟ ਕਰਕੇ ਇਹ ਵੈੜ ਤੁਸੀਂ ਆਪਣੇ ਤੋਂ ਖਰੀਦ ਸਕਦੇ ਹੋ। ਥੋੜੀ ਜਿਹੀ ਹੁਣ ਮੱਖੀ ਜ਼ਿਆਦਾ ਹੋਈ ਕਰਕੇ ਸ਼ਾਮ ਦਾ ਟਾਈਮ ਆ, ਤੇ ਮੰਨ ਕੇ ਚਲੋ ਮੱਖੀ ਹੋ ਜਾਂਦੀ ਆ। ਤੇ ਉੱਪਰੋਂ ਸਿੱਧੀ ਸਾਦੀ ਬਿਲਕੁਲ 1% ਵੀ ਨਹੀਂ ਹੈਗੀ। ਤਾਜੀ ਸੂਈ ਕਰਕੇ ਥੋੜੀ ਜਿਹੀ ਕੁੱਖ ਹੋਆ, 2-4 ਦਿਨਾਂ ਚ ਕੁੱਖ ਅੱਖ ਚੱਕ ਕੇ ਨੇ ਇੱਕ ਨੰਬਰ ਬਣਾ। ਮਾੜੀ ਧਾਰਾਂ ਉਹ ਕਰ, ਚਵਾਈ ਦਿਖਾ ਦੇ, ਆਈਂ ਹੱਥ ਫੇਰ ਕੇ ਮਾੜਾ ਜਿਹਾ ਦੋ ਦੋ ਧਾਰਾਂ ਦਿਖਾ ਦੇ। ਚਵਾਈ ਬਹੁਤ ਜ਼ਿਆਦਾ ਸੋਹਣੀ ਆ ਵੈੜ ਦੀ, ਮੋਟੀ ਚਵਾਈ ਆ ਬਾਈ, ਤੁਹਾਨੂੰ ਇੱਥੋਂ ਚੈੱਕ ਕਰਵਾ ਦਿੰਨੇ ਆ। ਤੇ ਗੰਨੇ ਵਰਗੀ ਚਾਰੇ ਥਣਾਂ ਚੋਂ ਦਿਖਾ ਦੇ, ਉਧਰਲਾਂ ਚ ਮਾਰ ਦੇ, ਪਰਲੇ ਚ ਮਾਰ, ਚੱਲ ਸਾਰਿਆਂ ਚ ਮਾਰ ਦੇ, ਉਧਰੋਂ ਹੀ ਮਾਰ ਦੇ ਦੂਜੇ ਮੂਹਰਲੇ ਚ।
ਬਹੁਤ ਸੋਹਣੀ ਮੋਟੀ ਚਵਾਈ ਬਾਈ, ਬੇਫਿਕਰ ਹੋ ਕੇ ਕੋਈ ਵੀ ਭਰਾ ਲਿਜਾ ਸਕਦਾ। ਸਾਰੇ ਭਰਾਵਾਂ ਦਾ ਧੰਨਵਾਦ ਆ ਜੀ ਵੀਡੀਓ ਦੇਖਣ ਦੇ ਲਈ। ਤੇ ਬਸ ਹੁਣ ਤਾਜੀ ਸੂਈ ਆ, ਬਾਹਲਾ ਬਾਹਲਾ ਰੋਕਣਾ ਨਹੀਂ ਚਾਹੀਦਾ ਪਸ਼ੂ ਦਾ, ਕਿਉਂਕਿ ਗਰਮੈਸ਼ ਬਹੁਤ ਜ਼ਿਆਦਾ ਆ ਤੇ ਗਰਮ ਬਾਹਲਾ ਹੁੰਦਾ ਉੱਤੋਂ। ਜਦੋਂ ਤਾਜ਼ਾ ਪਸ਼ੂ ਸੂ ਪਿਆ, 2-4 ਕਿਲੋ ਬੋਲਾ ਜ਼ਰੂਰ ਕੱਢੋ ਤੇ ਮਿੱਠਾ ਸੋਡਾ ਪਸ਼ੂ ਨੂੰ ਦੇਣਾ ਨਾ ਭੁੱਲੋ ਕਦੇ ਵੀ। ਸੂਣ ਤੋਂ 2-4 ਦਿਨ ਪਹਿਲਾਂ ਵੀ ਦਿੰਦੇ ਰਹੋ, ਕੋਈ ਉਹਦਾ ਹੈ ਨਹੀਂ ਇਫੈਕਟ। ਤੇ ਮੰਨ ਕੇ ਚਲੋ ਸੂਣ ਤੋਂ ਬਾਅਦ ਵੀ 2-3 ਦਿਨ ਦੇਵੋ ਜ਼ਰੂਰ 50-50 ਗ੍ਰਾਮ। ਚਵਾਈ ਚੁਵਾਈ ਦੇਖ ਸਕਦੇ ਹੋ, ਕਿੱਡੀ ਮੋਟੀਆਂ ਧਾਰਾਂ ਨੇ, ਗੰਨੇ ਵਰਗੀ ਚਵਾਈ ਆ ਬਾਈ। ਬਾਕੀ ਸੀਲ ਸਲੱਗ ਤਾਂ ਇਹ ਫੁੱਲ ਹੁੰਦੀਆਂ ਸਾਰੇ ਭਰਾ। ਪਿਛਲਿਆਂ ਚ ਮਾਰ ਪੁੱਤ ਮਾੜੀ ਜੀ। ਤੇ ਜੇ ਕਿਸੇ ਭਰਾ ਨੂੰ ਪਸੰਦ ਆਉਂਦੀ ਹੈ ਜੀ, ਆਪਣੇ ਨਾਲ ਕੰਟੈਕਟ ਕਰਕੇ ਵੈੜ ਖਰੀਦ ਸਕਦੇ ਹੋ। ਚੋਣ ਚਾਣ ਦੀ ਇੱਕ ਨੰਬਰ ਆ। ਸਾਰੇ ਭਰਾਵਾਂ ਦਾ ਧੰਨਵਾਦ ਜੀ।